ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਸਾਥੀਓ, ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਸ ਖਬਰ ਨੇ ਇੱਕ ਵਾਰ ਫਿਰ ਤੋਂ ਸੋਚਣ ਤੇ ਮਜਬੂਰ ਕਰ ਦਿੱਤਾ ਹੈ ਕਿ ਮਾਂ-ਪਿਓ ਦੇ ਵੱਖ ਹੋਣ ਤੇ ਬੱਚਿਆਂ ਦੇ ਮਨ ਨੂੰ ਗਹਿਰੀ ਠੇਸ ਪਹੁੰਚਦੀ ਹੈ ਤੇ ਬੱਚਿਆਂ ਦੇ ਉੱਤੇ ਭਾਰੀ ਮਾਨਸਿਕ ਤਣਾਅ ਆਉਂਦਾ। ਦੱਸ ਦਈਏ ਕਿ ਇੱਕ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਭੇਡੀਆਂ ਮੰਡ, ਬਲਾਕ balachour, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ 'ਚ ਪੜ੍ਹਦੇ ਤਕਰੀਬਨ 10 ਸਾਲ ਦੇ ਇੱਕ ਛੋਟੇ ਬੱਚੇ ਨੇ ਆਪਣੇ ਆਪ ਨੂੰ ਅਗਵਾ ਹੋਣ ਦੀ ਝੂਠੀ ਮਨਘੜਤ ਕਹਾਣੀ ਨਾਲ ਜ਼ਿਲ੍ਹੇ 'ਚ ਹਲਚਲ ਮਚਾ ਦਿੱਤੀ। ਇਸ ਸੰਬੰਧੀ ਸਕੂਲ ਦੇ ਅਧਿਆਪਕ ਸੋਹਣ ਲਾਲ ਤੇ ਪਿੰਡ ਭੇਡੀਆਂ ਮੰਡ ਦੀ ਪੰਚਾਇਤ ਅਤੇ ਮੋਹਤਬਰ ਵਿਅਕਤੀਆਂ ਨੇ ਦੱਸਿਆ ਕਿ ਉਕਤ ਬੱਚੇ ਨੇ ਆਪਣੇ ਆਪ ਨੂੰ ਅਗਵਾ ਹੋਣ ਦਾ ਸਾਰਾ ਸਨਸਨੀਖੇਜ ਮਾਮਲਾ ਅਧਿਆਪਕਾਂ ਦੇ ਧਿਆਨ ਵਿੱਚ ਲਿਆਂਦਾ। ਜਦੋਂ ਡੀਐਸਪੀ ਸ਼ਾਮ ਸੁੰਦਰ ਸ਼ਰਮਾ ਨੇ ਇਸ ਕਿਡਨੈਪਿੰਗ ਦੇ ਸੰਬੰਧ 'ਚ ਬੱਚੇ ਨਾਲ ਪਿਆਰ ਨਾਲ ਗੱਲਬਾਤ ਕੀਤੀ ਤਾਂ ਬੱਚੇ ਨੇ ਦੱਸਿਆ ਕਿ ਇਹ ਉਸਨੇ ਕਿਡਨੈਪਿੰਗ ਦਾ ਡਰਾਮਾ ਫੇਸਬੁੱਕ ਤੇ YouTube ਤੋਂ ਸਿੱਖਿਆ ਸੀ। ਇਸ ਨੂੰ ਅੰਜਾਮ ਦੇਣ ਲਈ ਅੱਜ ਇਹ ਕਿਡਨੈਪਿੰਗ ਦਾ ਡਰਾਮਾ ਰਚਿਆ ਗਿਆ ਅਤੇ ਜਦੋਂ ਸ਼ਾਮ ਸੁੰਦਰ ਸ਼ਰਮਾ ਜੀ ਤੱਕ ਇਹ ਸਾਰੀ ਗੱਲਬਾਤ ਪਹੁੰਚੀ ਤਾਂ ਉਹ ਬੱਚੇ ਦੀ ਮਾਨਸਿਕ ਸਥਿਤੀ ਨੂੰ ਸਮਝ ਗਏ, ਜਿਸ ਤਹਿਤ ਉਹਨਾਂ ਨੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਤਾਂ ਉਸ ਤੋਂ ਸਾਫ਼ ਕਲੀਅਰ ਹੋ ਗਿਆ ਕਿ ਇਹ ਲੜਕਾ ਤੇ ਇਸ ਦੀ ਭੈਣ ਵੀ ਇਸ ਪੂਰੇ ਘਟਨਾਕ੍ਰਮ 'ਚ ਸ਼ਾਮਿਲ ਹੈ। ਇਹ ਦੋਵੇਂ ਬੱਚੇ ਆਪਣੇ ਪਿਤਾ ਕੋਲ ਰਹਿੰਦੇ ਹਨ। ਇਹਨਾਂ ਬੱਚਿਆਂ ਦੀ ਮਾਂ ਨੇ ਦੂਜਾ ਵਿਆਹ ਕਰਵਾ ਲਿਆ ਤੇ ਉਹ ਆਪਣੇ ਬੱਚਿਆਂ ਨੂੰ ਇੱਥੇ ਹੀ ਛੱਡ ਕੇ ਚਲੀ ਗਈ। ਉਹਨਾਂ ਨੇ police ਨੂੰ ਦੱਸਿਆ ਕਿ ਮੈਂ ਆਪਣੀ ਮਾਂ ਕੋਲ ਰਹਿਣਾ ਚਾਹੁੰਦਾ। ਮਤਲਬ ਬੱਚਿਆਂ ਨੇ police ਅੱਗੇ ਗੱਲ ਜ਼ਾਹਰ ਕੀਤੀ ਹੈ ਕਿ ਉਹ ਆਪਣੀ ਮਾਂ ਕੋਲ ਰਹਿਣਾ ਚਾਹੁੰਦੇ ਹਨ, ਕਿਉਂਕਿ ਜੇ ਮਾਂ ਬੱਚਿਆਂ ਬਿਨਾਂ ਅਧੂਰੀ ਹੈ ਤਾਂ ਬੱਚੇ ਵੀ ਮਾਂ ਦੇ ਬਿਨਾਂ ਅਧੂਰੇ ਹੁੰਦੇ ਨੇ। ਇਸ ਲਈ ਸਾਰਾ ਕਿਡਨੈਪਿੰਗ ਦਾ ਜਿਹੜਾ ਡਰਾਮਾ ਹੈ ਉਹ ਬੱਚਿਆਂ ਵੱਲੋਂ ਰਚਿਆ ਗਿਆ। dsp balachour ਨੇ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਤੇ ਪੰਚਾਇਤ ਨੂੰ ਸਖਤ ਤਾੜਨਾ ਕਰਦੇ ਹੋਏ ਕਿਹਾ ਕਿ ਉਕਤ ਬੱਚਿਆਂ ਨੂੰ ਉਹਨਾਂ ਦੀ ਮਾਂ ਕੋਲ ਭੇਜਿਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਹੋਰ ਘਟਨਾ ਨਾ ਹੋਵੇ ਜਾਂ ਬੱਚਿਆਂ ਦੇ ਉੱਤੇ ਮਾਨਸਿਕ ਤਣਾਅ ਨਾ ਹੋਵੇ ਔਰ ਇਸ ਤਰੀਕੇ ਦੀ ਕੋਈ ਮਨ ਘੜਤ ਕਹਾਣੀ ਬਣਾ ਕੇ ਬੱਚੇ ਆਉਣ ਵਾਲੇ ਦਿਨਾਂ ਵਿੱਚ ਫਿਰ ਤੋਂ ਕਿਤੇ ਪਿੰਡ ਨੂੰ ਜਾਂ police ਪ੍ਰਸ਼ਾਸਨ ਨੂੰ ਕਿਸੇ ਸ਼ਸ਼ੋਪੰਚ ਨਾ ਪਾ ਦੇਣ, ਕੋਈ ਘਿਨਾਉਣੀ ਹਰਕਤ ਨਾ ਹੋਵੇ, ਤਾਂ ਬੱਚਿਆਂ ਨੂੰ ਉਹਨਾਂ ਦੀ ਮਾਂ ਨਾਲ ਮਿਲਾਉਣਾ ਬਹੁਤ ਜ਼ਰੂਰੀ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਜੀ, ਇੱਥੇ ਟੀਚਰ ਹੋ?
ਹਾਂਜੀ ਸਰ, ਮੈਂ
ਇਹ ਕੀ ਮਾਮਲਾ ਤੁਹਾਡੇ ਧਿਆਨ ਚ ਆਇਆ ਸੀ, ਉਹਦੇ ਬਾਰੇ ਸ਼ਾਰਟ ਦੱਸ ਦਿਓ।
ਸਰ, ਜਦੋਂ ਮੈਂ ਸਕੂਲ ਆਇਆ ਨਾ ਤਾਂ ਬੱਚਾ ਰੋ ਰਿਹਾ ਸੀ, ਹੱਥ ਨੀਲੇ ਹੋਏ ਹੋਏ ਸੀ ਉਹਦੇ। ਉਹ ਕਹਿੰਦਾ ਮੋਟਰਸਾਈਕਲ ਵਾਲਾ ਮੈਨੂੰ ਚੱਕਣ ਆਇਆ। ਮੈਂ ਹੱਥ ਧੋਆਏ ਬੱਚੇ ਦੇ, ਮੈਂ ਇਹਦੇ ਘਰਦਿਆਂ ਨੂੰ ਸੱਦਿਆ, ਮੈਂ ਕਿਹਾ ਆਹ ਗੱਲਬਾਤ ਹੈ ਭਾਈ, ਤੁਸੀਂ ਆ ਕੇ ਦੇਖੋ ਕੀ ਆ। ਬਾਕੀ ਪਹਿਲਾਂ ਮੇਰੇ ਤੋਂ ਕੀ ਹੋਇਆ ਇਹ ਪਤਾ ਨਹੀਂ।
ਬੱਚਾ ਠੀਕ ਹੈ, ਠਾਕ ਹੈ ਬਿਲਕੁਲ?
ਬੱਚਾ ਠੀਕ ਹੈ, ਹੁਣ ਕਹਿੰਦਾ ਮੇਰਾ ਸਿਰ ਦੁਖਦਾ ਮਾੜਾ ਮਾੜਾ, ਚੱਕਰ ਜਾਂਦੇ ਸੀ, ਦਵਾਈ ਦਵਾ ਠੀਕ।
ਤੇ ਇਹ ਸੱਚਾਈ ਕੀ ਤੁਹਾਡੇ ਸਾਹਮਣੇ ਆਈ ਹੁਣ ਜਿਹੜੇ ਇੰਨੇ ਬੰਦੇ ਇਕੱਠੇ ਹੋਏ ਆ, ਅਫਸਰ ਵੀ ਆਏ ਆ?
ਸਰ, ਅਸੀਂ ਤਾਂ ਇਹੀ ਕਹਿੰਦੇ ਵੀ ਹੋ ਸਕਦਾ ਬੱਚਾ ਥੋੜੇ ਝੂਠ ਬੋਲਦੇ ਹੁੰਦੇ ਜੀ, ਬੱਚੇ ਦਾ ਮਨ ਦੇ ਸੱਚੇ ਹੁੰਦੇ, ਬੱਚੇ ਝੂਠ ਨਹੀਂ ਬੋਲਦੇ, ਹੋ ਸਕਦਾ ਜੀ।
ਮੈਂ ਤਾਂ ਜੀ ਪ੍ਰਸ਼ਾਸਨ ਦਾ ਸਭ ਤੋਂ ਪਹਿਲਾਂ ਬਹੁਤ ਧੰਨਵਾਦੀ ਹਾਂ ਕਿਉਂ ਅਸੀਂ ਇਸ ਮਸਲੇ ਨੂੰ ਬੜਾ ਗੰਭੀਰਤਾ ਨਾਲ ਲਿਆ। ਸਵੇਰੇ ਜਦੋਂ ਮੈਨੂੰ ਪਤਾ ਲੱਗਿਆ ਨਾ ਵੀ ਇੱਦਾਂ ਦਾ ਹੋ ਗਿਆ, ਤੇ ਅਸੀਂ ਪਹਿਲਾਂ ਖੁਦ ਇਹਨੂੰ ਬੱਚੇ ਨੂੰ ਬਹੁਤ ਵਾਰੀ ਪੁੱਛਿਆ ਕਿ ਅਸੀਂ ਪ੍ਰਸ਼ਾਸਨ ਨੂੰ ਵੀ ਹੈਰਾਨ ਨਾ ਕਰੀਏ, ਕਿਉਂਕਿ ਦੇਖੋ ਕਿੰਨੀ ਪਰੇਸ਼ਾਨੀ ਹੋਈ ਹੈ ਸਾਰੇ ਇਲਾਕੇ 'ਚ, ਇੱਕ ਵਾਰ ਨਾ ਤਹਿਲਕਾ ਮਚ ਗਿਆ। ਤੇ ਅਸੀਂ ਇਹਨੂੰ ਬੜੀ ਵਾਰ ਪੁੱਛਿਆ, ਪਰ ਇਸ ਬੱਚੇ ਦੇ ਪਤਾ ਨਹੀਂ ਦਿਮਾਗ ਦੇ ਵਿੱਚ ਕਿਆ ਸੋਚ ਤੀ। ਤੇ ਅਸੀਂ ਤਾਂ ਡੀਐਸਪੀ ਸਾਹਿਬ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਛੇਤੀ ਸਾਡਾ ਮਸਲਾ ਹੱਲ ਕਰਤਾ।
ਤੇ ਨਹੀਂ ਸਾਨੂੰ ਬੜੀ ਪਰੇਸ਼ਾਨੀ ਦੀ ਇਸ ਗੱਲ ਦੀ ਕਿ ਆ।
ਧੰਨਵਾਦ, ਧੰਨਵਾਦ ਜੀ, ਧੰਨਵਾਦ।
ਮੈਨੂੰ ਸਵੇਰੇ ਐਸਐਸਪੀ ਸਾਹਿਬ ਦਾ ਫੋਨ ਆਇਆ ਸੀ ਵੀ ਆਹ ਇੱਦਾਂ ਕੋਈ ਅਗਵਾ ਦੀ ਗੱਲ ਚੱਲ ਰਹੀ ਹੈ, ਤੇ ਮੈਂ ਮੌਕੇ ਤੇ ਆਇਆ ਤਾਂ ਸਾਰੀ ਅਸੀਂ ਜਦੋਂ ਤਫਤੀਸ਼ ਕਰੀ ਹੈ, ਪਤਾ ਕਰਿਆ ਤਾਂ ਇਹ ਇੱਦਾਂ ਨਾ ਜਿਹੜੀ ਮਦਰ ਹੈ ਉਹ ਕਿਸੇ ਹੋਰ ਨਾਲ ਮੈਰਿਜ ਹੋਈ ਵੀ ਹੈ ਤੇ ਉਹਦੇ ਕੋਲ ਰਹਿਣਾ ਚਾਹੁੰਦਾ ਹੈ, ਆਪਣੇ ਫਾਦਰ ਨਾਲ ਨਹੀਂ ਰਹਿਣਾ ਚਾਹੁੰਦਾ। ਉਹਦੇ ਕਰਕੇ ਮੈਂ ਸਾਰਾ ਇਹ ਡਰਾਮਾ।
ਹੁਣ ਇਹ ਅਸਲ ਬਕੂਆ ਕੀ ਗੱਲਬਾਤ ਹੋਈ ਆ? ਤੁਸੀਂ ਇੱਥੇ ਇਹਨਾਂ ਨੇ ਕੀ ਦੱਸੇ ਬੱਚਿਆਂ ਨੇ ਜਾਂ ਟੀਚਰਾਂ ਨੇ?
ਬੱਚਾ ਮੰਨਦਾ ਵੀ ਮੈਂ ਆਪਣੀ ਮਦਰ ਕੋਲ ਜਾਣਾ ਚਾਹੁੰਦਾ।
ਤੇ ਇਹ ਜਿਹੜੀ ਇਹਨੇ ਕੀਤੀ ਆ ਇਸ ਤਰ੍ਹਾਂ ਦੀ ਗੱਲਬਾਤ ਆ ਜਿਹੜੀ ਹੋਈ ਆ ਵੀ ਕਿਡਨੈਪ ਕਰ ਲਿਆ, ਇਹ ਇਹਦੀ ਆਪਣੀ ਸੋਚ ਹੈ ਜਾਂ?
ਆਪਣੀ ਸੋਚ ਹੈ, ਚਲੋ ਬੱਚਾ ਹੈ, ਇਸ ਕਰਕੇ ਆਪਾਂ ਨੂੰ ਸਮਝਾਵਾਂਗੇ।
ਸਰ, ਇਲਾਕੇ ਦੇ ਵਿੱਚ ਗੱਲ ਹੋਰੇ ਪਾਸੇ ਚਲੇ ਗਈ ਸੀ ਵੀ ਐਦਾਂ ਦੀ ਅਣਸੁਖਾਵੀ ਘਟਨਾ ਹੋਣ ਲੱਗੀ ਸੀ ਕਿ ਬੱਚੇ ਨੂੰ ਸਕੂਲੋਂ ਚੱਕ ਲੈਣਾ।
ਇੱਕ ਵਾਰੀ ਤਾਂ ਸੁਣ ਕੇ ਮੇਰਾ ਵੀ ਥੋੜਾ ਹੋ ਗਿਆ ਸੀ ਵੀ ਮਤਲਬ ਬੱਚੇ ਦਾ ਕਿਡਨੈਪ ਹੋਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ।
ਜੀ ਜੀ।
ਬਟ ਜਦੋਂ ਮੈਂ ਆ ਕੇ ਇੱਥੇ ਸਾਰਾ ਤਫਤੀਸ਼ ਕੀਤੀ, ਕੋਈ ਇਦਾਂ ਦੀ ਗੱਲ ਨਹੀਂ ਨਿਕਲੀ।
ਜੀ ਜੀ।
ਕੀ ਤੁਸੀਂ ਅੱਗੇ ਕੀ ਕਹਿਣਾ ਚਾਹੁੰਦੇ ਹੋ ਕੀ
ਨਹੀਂ, ਸਮਝਾਤਾ ਅਸੀਂ ਬੱਚੇ ਨੂੰ ਵੀ ਹਾਂ, ਜੇ ਤੂੰ ਮਾਂ ਕੋਲ ਜਾਣਾ ਚਾਹੁੰਦਾ ਹੈ, ਜਦੋਂ ਸਾਨੂੰ ਉਹਦਾ ਐਡਰੈਸ ਪਤਾ ਲੱਗ ਜੂਗਾ ਜਾਂ ਤੈਨੂੰ ਪਤਾ ਲੱਗ ਜੂਗਾ, ਅਸੀਂ ਤਾਂ ਛੱਡ ਦਾਂਗੇ।
ਪਰ ਜਿਵੇਂ ਇਹਨੇ ਬਕੂਆ ਬਣਾਇਆ, ਇਹਦੇ ਪਿੱਛੇ ਕਿਸੇ ਕੋਈ ਸਾਜ਼ਿਸ਼ ਹੈ ਕਿ ਇਹ ਆਪਣੇ ਦਿਮਾਗ ਨਾਲ ਹੀ ਬਣਾ ਲਿਆ ਇਹਨੇ?
ਜੀ ਜੀ।
ਆਪਣੇ ਦਿਮਾਗ ਨਾਲ, ਬੱਚੇ ਦਾ ਦਿਮਾਗ।
ਪਰ ਸਰ, ਬੜੀ ਹੈਰਾਨੀ ਵਾਲੀ ਗੱਲ ਹੋਈ, ਪਿੰਡ ਵਾਸੀ ਵੀ ਖੜੇ ਸੀ, ਕੁਝ ਹੀ ਸਮੇਂ 'ਚ ਤੁਸੀਂ ਸੋਲਵ ਕਰਤਾ। ਇਹ ਇਲਾਕਾ ਵੀ ਇਸ ਚੀਜ਼ ਨੂੰ ਦੇਖ ਰਿਹਾ ਕਿ ਕੁਝ ਹੀ ਸਮੇਂ ਦੇ ਵਿੱਚ ਹੀ ਸਾਰੇ ਜਿਹੜੇ ਨੌਜਵਾਨ ਖੜੇ ਆ, ਕਿਵੇਂ ਤੁਸੀਂ ਥੋੜੇ ਸਮੇਂ ਦੇ ਵਿੱਚ ਹੀ ਸਾਰਾ ਸਿਸਟਮ ਕੱਢ ਲਿਆ ਜੀ?
ਨਹੀਂ, ਦੇਖੋ, ਉਹਦੀ ਮੈਨੂੰ ਅਸਲ ਗੱਲ ਪਤਾ ਲੱਗੀ ਨਾ ਜਦੋਂ ਕੁਝ ਪਤਾ ਕਰਿਆ ਵੀ ਹਾਂ ਵੀ ਉਹ ਆਪਣੀ ਅਸਲ ਮਾਂ ਕੋਲ ਜਾਣਾ ਚਾਹੁੰਦਾ ਹੈ। ਅਸਲ ਮਤਲਬ ਕਾਰਨ ਕੀ ਸੀ ਇਸ ਚੀਜ਼ ਦਾ।
ਜੀ ਜੀ। ਤੇ ਉਹ
ਜਦੋਂ ਆਪਾਂ ਨੂੰ ਕਾਰਨ ਪਤਾ ਲੱਗ ਗਿਆ ਤਾਂ ਫਿਰ ਮਤਲਬ ਤੇ ਇਹਨੇ ਬੇਟੀ ਨੇ, ਮੈਂ ਐਪਰੀਸ਼ੀਏਟ ਕਰੂੰਗਾ ਇਹਨੂੰ, ਇਹਨੇ ਜੋ ਬਿਲਕੁਲ ਸੱਚ ਸੱਚ ਦੱਸਿਆ ਇਹਨੇ, ਮਤਲਬ ਅੱਧਾ ਰਸਤਾ ਤਾਂ ਇਹਨੇ ਸਾਡਾ ਠੀਕ ਕਰਤਾ।
ਜੀ, ਇੱਕ ਵਾਰ ਥੋੜਾ ਜਿਹਾ ਇੱਕ ਵਾਰ ਬੇਟੀ ਨੂੰ ਵੀ ਦਿਖਾ ਦਈਏ। ਜੀ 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 ਜੀ।
ਹਾਂ।
ਉਹ ਕਹਿੰਦੇ ਹੁੰਦੇ ਅਕਸਰ ਕਹਾਣੀ ਹੈ ਕਿ ਬੱਚੇ ਮਨ ਕੇ ਸੱਚੇ।
ਸੱਚੇ, ਹਾਂ, ਇਹਨੇ ਬਿਲਕੁਲ ਸਾਨੂੰ ਬਿਲਕੁਲ ਠੀਕ ਗਾਈਡ ਕੀਤਾ।
ਸੋ ਜੀ ਜੀ।